ਕਿਸਾਨ ਭਰਾਵਾਂ ਦੇ ਤਿੰਨ ਸਵਾਲ। ਪਹਿਲਾ ਸਵਾਲ, ਕਣਕ ਦੀ ਫਸਲ ਤੇ ਲਿਹੋਸਨ ਕਰੀਏ ਜਾਂ ਨਾ ਕਰੀਏ? ਦੂਸਰਾ ਸਵਾਲ, ਕੀ ਕਣਕ ਦੀ ਫਸਲ ਦੇ ਉੱਪਰ fungiside ਕਰਨਾ ਜ਼ਰੂਰੀ ਹੈ? ਤੀਸਰਾ ਸਵਾਲ, ਕੀ NPK 13-045 ਜਾਂ 05234 ਦੇ ਵਿੱਚ ਅਸੀਂ fungiside mix ਕਰ ਸਕਦੇ ਹਾਂ ਜਾਂ ਉਸ ਦੇ ਵਿੱਚ ਕੀ ਕੁਛ ਮਿਕਸ ਕਰ ਸਕਦੇ ਹਾਂ? ਕਿਉਂਕਿ ਹੁਣ ਆਲ ਓਵਰ ਅਗੇਤੀਆਂ ਕਣਕਾਂ ਨੇ ਜਿਹੜੀਆਂ 65 ਦਿਨ, 70 ਦਿਨ, 75 ਦਿਨ ਦੇ ਲਗਭਗ ਹੋ ਚੁੱਕੀਆਂ ਨੇ, ਵਿੱਚ ਕਣਕਾਂ 40-45 ਦਿਨਾਂ ਦੇ ਲਗਭਗ ਵੀ ਹੈਗੀਆਂ ਨੇ, ਅਗੇਤੀਆਂ ਕਣਕਾਂ ਵੀ ਨੇ ਤੇ ਪਛੇਤੀਆਂ ਕਣਕਾਂ ਵੀ ਨੇ। ਤੇ ਇੱਕ ਦੋ ਦਿਨ ਪਹਿਲਾਂ IIR Wheat and Barley Research Karnal ਵਾਲੇ ਜਿਹੜੇ ਡਾਕਟਰ ਸਾਹਿਬ ਨੇ, ਉਹਨਾਂ ਨੇ ਇੱਕ ਐਡਵਾਈਜ਼ਰੀ ਵੀ ਜਾਰੀ ਕੀਤਾ ਵੀ ਬਾਹਲੀਆਂ ਅਗੇਤੀਆਂ ਕਣਕਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਤੁਸੀਂ ਗੌਰ ਕਰਦੇ ਰਹੋ, ਜੇ ਤੁਹਾਡੇ ਕਿਤੇ ਪੀਲੀ ਕੁੰਗੀ ਦੀ ਸ਼ਿਕਾਇਤ ਹੁੰਦੀ ਹੈ ਤਾਂ ਤੁਸੀਂ ਆਹ ਦਵਾਈਆਂ ਜਿਹੜੀਆਂ ਵਰਤਣੀਆਂ ਨੇ। ਉਹਦੇ ਬਾਰੇ ਵੀ ਆਪਾਂ ਗੱਲਬਾਤ ਅੱਜ ਕਰਾਂਗੇ। ਵੀਡੀਓ ਨੂੰ ਪੂਰਾ ਪ੍ਰੋਪਰ ਦੇਖਿਓ, ਵੀਡੀਓ ਦੇ ਵਿੱਚ ਸਭ ਕੁਝ ਦੱਸਾਂਗੇ, ਕਿਉਂਕਿ ਕਿਸਾਨ ਹਰ ਸਾਲ ਉਲਝਦੇ ਆ ਲਿਓਸਨ ਨੂੰ ਲੈ ਕੇ, fungiside ਨੂੰ ਲੈ ਕੇ ਤੇ 13-045 ਨੂੰ ਲੈ ਕੇ। ਪਹਿਲੀ ਗੱਲ ਕਰਦੇ ਆਪਾਂ ਲਿਹੋਸਨ, ਜਿਹੜੀ ਬਾਸਫ ਕੰਪਨੀ ਦੀ ਆਪਾਂ ਲਿਹੋਸਨ ਕਰਦੇ ਆ। ਵਿੱਚ ਕਿਸਾਨ ਭਰਾ ਕਹਿ ਰਿਹਾ ਬਾਈ ਲਿਹੋਸਨ ਤੇ ਚਮਤਕਾਰ ਦੇ ਵਿੱਚ ਕਿੰਨਾ ਕੁ ਫਰਕ ਹੈ, ਅਸੀਂ ਕਰ ਸਕਦੇ ਹਾਂ, ਕੀ ਇਹ ਕੱਦ ਰੋਕਣੀ ਹੈ? ਕਾਰਨ ਗੱਲ ਪਹਿਲੀ ਤਾਂ ਇਹ ਹੈ ਵੀ ਜਿਹੜੀਆਂ ਕਣਕਾਂ ਅਗੇਤੀਆਂ ਬੀਜੀਆਂ ਨੇ 20-22 ਅਕਤੂਬਰ ਤੋਂ ਲੈ ਕੇ ਬਿਜਾਈ ਹੋ ਗਈ ਸੀ ਸਟਾਰਟ, 5 ਨਵੰਬਰ ਤੱਕ ਜਿਹੜੀਆਂ ਕਣਕਾਂ ਦੀ ਬਿਜਾਈ ਹੋਈ ਆ, ਉਹਨਾਂ ਦੇ ਵਿੱਚ ਪਹਿਲੀ ਸਪਰੇਅ ਕਿਸਾਨਾਂ ਨੇ ਕੀਤੀ ਵੀ ਆ 55-60 ਦਿਨ ਤੇ, ਜਦੋਂ ਕਣਕ ਦੀ ਫਸਲ ਪਹਿਲੀ ਗੰਢ ਧਰਦੀ ਆ 50, 55, 60 ਦਿਨ ਤੇ ਜਾ ਕੇ। ਕਿਉਂਕਿ ਇਹ ਕਾਰਨ ਕੀ ਹੈ ਵੀ ਇਹ ਜਿਹੜੀਆਂ ਇਹਦੀਆਂ ਦੋਨੇ ਗੰਢਾਂ ਨੂੰ ਮਜ਼ਬੂਤ ਕਰਦੀ ਹੈ। ਪਹਿਲੀ ਸਪਰੇਅ ਆਪਾਂ ਪਹਿਲੀ ਗੰਢ ਤੇ ਕਰਦੇ ਹਾਂ ਜਦੋਂ 55-60 ਦਿਨ ਤੇ ਜਾ ਕੇ ਬਣਦੇ, ਦੂਸਰੀ ਸਪਰੇਅ 70-75 ਦਿਨ ਤੇ ਕਰਦੇ ਹਾਂ ਜਦੋਂ ਜਾ ਕੇ ਕਣਕ ਝੰਡਾ ਪੱਤਾ ਆਪਦਾ ਕੱਢਦੀ ਹੈਗੀ। ਕਰਦੇ ਕਿਉਂ ਆਪਾਂ ਇਹਨਾਂ ਨੂੰ? ਅਗੇਤੀਆਂ ਕਣਕਾਂ ਦੇ ਉੱਪਰ ਕਰਨਾ ਹੈ DBW ਦੇ ਕਿਸਮਾਂ ਦੇ ਉੱਪਰ, ਚਾਹੇ DBW 222 ਆ, ਚਾਹੇ 87 ਆ, ਚਾਹੇ 303 ਹੈ, ਚਾਹੇ 327 ਆ, ਜੋ ਵੀ ਕਿਸਮ ਆ। ਜੇ ਤੁਸੀਂ 826 ਵਗੈਰਾ ਅਗੇਤੀ ਬੀਜੀ ਹੈ, ਉਹਦੇ ਉੱਪਰ ਤੁਸੀਂ ਇਸ ਦਵਾਈ ਨੂੰ ਨਹੀਂ ਕਰਨਾ। DBW ਦੀ ਕਿਸਮ ਦੇ ਉੱਪਰ ਇਸ ਦਵਾਈ ਨੂੰ ਤੁਸੀਂ ਨੇ ਕਰਨਾ। ਇਹ ਕੱਦ ਰੋਕਣ ਵਾਲੀ ਆ, ਬਦਲਣ ਵਾਲੇ ਹਾਰਮੋਨਸ ਨੂੰ ਘਟਾਉਂਦੀ ਹੈ ਤੇ ਸਾਈਡਾਂ ਵੱਲ ਕਣਕ ਜਿਹੜੀ ਪਾਟਣੀ ਸਟਾਰਟ ਹੋ ਜਾਂਦੀ ਹੈ। ਇਹਦੇ ਨਾਲ ਝਾੜ ਦੇ ਉੱਪਰ ਫਰਕ ਇਸ ਤਰ੍ਹਾਂ ਪੈਂਦਾ ਕਿਉਂਕਿ ਇਹ ਕਣਕ ਦਾ ਨਾੜ ਵੀ ਮਜ਼ਬੂਤ ਕਰ ਦਿੰਦੀ ਹੈ। ਕਣਕ ਜਿਹੜੀ ਡਿੱਗਦੀ ਹੈ ਕਣਕ, ਜਿਵੇਂ 87 ਹੈਗੀ, 87 ਦੇ ਉੱਪਰ ਜੇ ਜ਼ਿਆਦਾ ਅਗੇਤੀ ਬੀਜੀ ਹੋਈ ਹੈ ਤੁਸੀਂ ਕਰ ਸਕਦੇ ਹੋ, 22 ਬੀਜੀ ਤਾਂ ਉਹਦੇ ਉੱਪਰ ਵੀ ਕਰ ਸਕਦੇ ਹੋ, ਕਿਉਂਕਿ ਇਸ ਵਾਰ ਮਿਕਸਿੰਗ ਕਰਕੇ ਕਣਕਾਂ ਜਿਹੜੀਆਂ ਬੀਜੀਆਂ ਨੇ। ਪਹਿਲੀ ਸਪਰੇਅ 50-55 ਦਿਨ ਦੇ ਕਿਸਾਨਾਂ ਨੇ ਕੀਤੀ, ਹੁਣ ਦੂਸਰੀ ਸਪਰੇਅ 70, 75, 80 ਦਿਨਾਂ ਤੱਕ ਵੀ ਤੁਸੀਂ ਜਿਹੜੀ ਉਸ ਦੇ ਉੱਪਰ ਕਰਨੀ ਹੈ। 1 ਲੀਟਰ ਕਿਸਾਨ ਭਰਾ ਮੰਨ ਲਓ 3 ਤੋਂ 4 ਕਿੱਲਿਆਂ ਤੱਕ ਜਿਹੜਾ ਇਹਨੂੰ ਪਾ ਰਿਹਾ। ਇਹਦੇ ਵਿੱਚ ਕੁਛ ਤੁਸੀਂ ਨਾ ਕੁਛ ਮਿਕਸ ਨਹੀਂ ਕਰਨਾ, ਕੋਈ NPK, ਕੋਈ 1345, ਕੁਛ ਨਹੀਂ ਕਰਨਾ। ਘੱਟੋ ਘੱਟ 400 ml ਦੇ ਹਿਸਾਬ ਦੇ ਨਾਲ ਤੁਸੀਂ 1 ਏਕੜ ਦੇ ਵਿੱਚ ਪਾਉਣੇ, 1 ਲੀਟਰ 2.5 ਕਿੱਲਿਆਂ ਦੇ ਵਿੱਚ ਸਹੀ ਰਿਕਮੈਂਡੇਸ਼ਨ ਵਾਲੀ ਜਿਹੜੀ ਡੋਜ਼ ਆ। ਦੂਸਰੀ ਗੱਲ ਆਉਂਦੀ ਹੈ ਕਿਸਾਨਾਂ ਦੀ 13-045 ਦੀ, ਕੀ ਉਹਦੇ ਵਿੱਚ ਕੀ ਕੁਛ ਅਸੀਂ ਮਿਕਸ ਕਰੀਏ ਅਤੇ ਕਿਹੜਾ ਕਿਹੜਾ ਉਹਦੇ ਵਿੱਚ ਅਸੀਂ ਜਿਹੜਾ fungiside ਮਿਕਸ ਕਰੀਏ ਜਾਂ ਉਸ ਨੂੰ ਆਪਾਂ ਇਕੱਲਾ ਕਰੀਏ। ਦੇਖੋ, ਜਿਹੜਾ 13-045 ਹੈ, ਚਾਹੇ 05234 ਹੈ, ਚਾਹੇ ਇਕੱਲਾ ਪੋਟਾਸ਼ ਹੈ, ਇਹਨਾਂ ਦੇ ਵਿੱਚ ਪੋਟਾਸ਼ ਤੱਤ ਹੀ ਹੈ। ਜਿਵੇਂ 13-45 ਦੇ ਵਿੱਚ ਯੂਰੀਆ ਹੈਗੀ, 05234 ਦੇ ਵਿੱਚ ਨਾਲ ਫਾਸਫੋਰਸ, ਜਿਹਨੂੰ DAP ਕਹਿੰਦੇ, ਇੱਕ ਦੇ ਵਿੱਚ DAP ਹੈ, ਇੱਕ ਦੇ ਵਿੱਚ ਜਿਹੜੀ ਯੂਰੀਆ ਹੈਗੀ। ਜੇ ਇਕੱਲਾ 0050 ਕਰਦੇ ਹਾਂ, ਉਹਦੇ ਵਿੱਚ ਪੋਟਾਸ਼ੀਅਮ ਨਾਈਟ੍ਰੇਟ, ਇਕੱਲਾ ਪੋਟਾਸ਼ ਹੁੰਦਾ। ਹੁਣ ਪੋਟਾਸ਼ ਤੱਤ ਆਪਾਂ ਕਰਦੇ ਹਾਂ ਪਹਿਲਾਂ ਤਾਂ ਕਣਕ ਦੀ ਫਸਲ ਨੂੰ ਸਟ੍ਰੈਸ ਤੋਂ ਬਚਾਉਣ ਦੇ ਲਈ, ਕਣਕ ਦੀ ਫਸਲ ਦੇ ਉੱਪਰ ਉੱਚ ਤਾਪਮਾਨ ਦਾ ਪ੍ਰਭਾਵ ਨਾ ਹੋਵੇ, ਝੰਡਾ ਪੱਤਾ ਸੁਰੱਖਿਅਤ ਰਹੇ, ਝੰਡੇ ਪੱਤੇ ਨੇ ਹੀ ਖੁਰਾਕ ਆਪਣੀ ਫਸਲ ਨੂੰ ਜਿਹੜੀ ਲੈ ਕੇ ਦੇਣੀ ਹੈ। ਦੂਸਰੀ ਗੱਲ, ਜਿੰਨੀ ਖੁਰਾਕ ਬੂਟਾ ਆਪਦੇ ਵਿੱਚ ਸਮਾ ਕੇ ਰੱਖਦਾ ਜੜ੍ਹਾਂ ਰਾਹੀਂ, ਪੱਤਿਆਂ ਰਾਹੀਂ, ਉਹ ਖੁਰਾਕ ਨੂੰ ਬੂਟਾ ਪੋਟਾਸ਼ ਦੀ ਮਦਦ ਦੇ ਨਾਲ ਜਿਹੜਾ ਉੱਪਰ ਨੂੰ ਲੈ ਕੇ ਜਾਂਦਾ, ਦਾਣੇ ਤੱਕ, ਛਿੱਟੇ ਤੱਕ। ਕਹਿਣ ਦਾ ਭਾਵ ਵੀ ਖੁਰਾਕ ਨੂੰ ਟਰਾਂਸਫਰ ਕਰਨ ਦਾ ਕੰਮ ਪੋਟਾਸ਼ ਤੱਤ ਨੇ ਕਰਨਾ, ਉੱਚ ਤਾਪਮਾਨ ਦੇ ਪ੍ਰਭਾਵ ਤੋਂ ਬਚਾਉਣਾ। ਜਿਵੇਂ ਹੁਣ ਅੱਜ 22 ਜਨਵਰੀ ਹੋ ਗਈ, ਅੱਜ ਧੁੰਦ ਘੱਟ ਹੈ, ਕੋਰਾ ਜ਼ਿਆਦਾ ਹੈ, ਕਿਉਂਕਿ ਹੱਥ ਠਰਦੇ ਆ, ਕਿਉਂਕਿ ਜਿਹੜੀ ਇਸ ਕੋਰੇ ਦੀ ਸਟ੍ਰੈਸ ਆ, ਇਹਦੇ ਵਿੱਚ ਪਾਣੀ ਲਾਉਣਾ ਵੀ ਜ਼ਰੂਰੀ ਹੈ। 70-75 ਦਿਨ ਦੀ ਜੇ ਤੁਹਾਡੀ ਕਣਕ ਹੋ ਚੁੱਕੀ ਹੈ ਤਾਂ ਉੱਥੇ ਤੁਸੀਂ ਪੋਟਾਸ਼ ਤੱਤ ਦੀ ਸਪਰੇਅ ਜ਼ਰੂਰ ਕਰਿਓ, ਕਿਉਂਕਿ ਉੱਚ ਤਾਪਮਾਨ ਦੇ ਪ੍ਰਭਾਵ ਤੋਂ ਬਚਾਉਣਾ। ਜਿਵੇਂ ਹੁਣ ਫਰਵਰੀ ਦਾ ਮੌਸਮ ਪਹਿਲੇ ਹਫਤੇ ਦਾ ਕੁਛ ਹੋਰ ਹੋਣਾ, ਦੂਸਰੇ ਦਾ ਕੁਛ ਹੋਰ ਹੋਣਾ, ਆਏ ਹਫਤੇ ਦੇ ਹਫਤੇ ਮੌਸਮ ਜਿਹੜਾ ਚੇਂਜ ਹੁੰਦਾ ਜਾਣਾ। ਫਰਵਰੀ ਅਤੇ 15, 20 ਆਪਣੀ ਮਾਰਚ ਤੱਕ ਦੇ ਮੌਸਮ ਆ ਜਿਹੜਾ ਚੇਂਜ ਹੀ ਹੋ ਜਾਊਗਾ, ਕਿਉਂਕਿ ਉਸ ਦੀ ਸਟ੍ਰੈਸ ਤੋਂ, ਵਾਤਾਵਰਨ ਦੀ ਸਟ੍ਰੈਸ ਤੋਂ, ਜ਼ਿਆਦਾ ਧੁੱਪ ਤੋਂ, ਗਰਮੀ ਤੋਂ ਜਿਹੜਾ ਪੋਟਾਸ਼ ਤੱਤ ਨੇ ਜਿਹੜਾ ਬਚਾ ਕੇ ਰੱਖਣਾ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਪੋਟਾਸ਼ ਤੱਤ ਕਰਦੇ ਹਾਂ, ਇੱਕ ਤਾਂ ਸਟ੍ਰੈਸ ਨਹੀਂ ਪੈਂਦੀ, ਦੂਸਰੀ ਗੱਲ ਜਿਹੜਾ ਦਾਣਾ ਹੁੰਦਾ ਪੂਰੀ ਖੁਰਾਕ ਲੈ ਕੇ ਪ੍ਰੋਪਰ ਭਰਦਾ। ਜਦੋਂ ਛਿੱਟੇ 70-75 ਦਿਨ 'ਤੇ ਜਾ ਕੇ ਜਦੋਂ ਕਣਕ ਝੰਡਾ ਪੱਤਾ ਧਰਦੀ ਹੈ, 90, 95, 100 ਦਿਨ 'ਤੇ ਜਾ ਕੇ ਜਦੋਂ ਛਿੱਟਾ ਬਾਹਰ ਆਉਂਦਾ, ਪ੍ਰੋਪਰਲੀ ਟਾਈਮਲੀ ਬਾਹਰ ਆਉਂਦਾ, ਹੌਲੀ ਹੌਲੀ ਉਹਦੇ ਵਿੱਚ ਦੋਦਾ ਸਟੇਜ ਬਣਦੀ ਹੈ, ਫਿਰ ਹੌਲੀ ਹੌਲੀ ਦਾਣਾ ਬਣਦਾ। ਦਾਣਾ ਪਿਚਕਦਾ ਨਹੀਂ, ਕਿਉਂਕਿ ਗਰਮੀ ਦੇ ਕਰਕੇ ਜਿੱਥੇ ਪੋਟਾਸ਼ ਤੱਤ ਘੱਟ ਕੀਤਾ ਹੁੰਦਾ, ਗਰਮੀ ਦੇ ਸਟ੍ਰੈਸ ਬੂਟੇ ਤੋਂ ਝੱਲੀ ਨਹੀਂ ਜਾਂਦੀ, ਦਾਣਾ ਫਿਰ ਪਿਚਕਿਆ ਹੁੰਦਾ। ਉਹਦੇ ਵਿੱਚ 50-60 ਗ੍ਰਾਮ ਤੁਸੀਂ ਬੋਰਨ ਵੀ ਪਾਉਣਾ। ਬੋਰਨ ਕਾਹਦੇ ਲਈ ਪਾਉਣਾ? ਬੋਰਨ ਆਪਾਂ ਪਾਉਂਦੇ ਹਾਂ ਵੀ ਗੱਭ ਅਵਸਥਾ ਗੋਭ ਦੇ ਵਿੱਚ ਜਦੋਂ ਕਣਕ ਦੀ ਬੱਲੀ ਹੁੰਦੀ ਹੈ, ਕਣਕ ਦਾ ਛਿੱਟਾ ਜਦੋਂ ਤਿਆਰ ਹੁੰਦਾ, ਉਦੋਂ ਕੀ ਹੁੰਦਾ, ਉਹ ਜਿਹੜਾ ਗੋਭ ਦੇ ਵਿੱਚ ਕਣਕ ਦੀ ਬੱਲੀ ਹੈ ਜਿਹੜੀ, ਉਹ ਆਪਦੀ ਬੱਲੀਆਂ ਦੇ ਭਾਗ ਹੈ ਜਿਹੜੇ ਉਹ ਸਹੀ ਬਣਾ ਲੈਂਦੀ ਹੈ। ਬੱਲੀ ਬਾਹਰ ਆਉਣ ਵੇਲੇ ਖਿੱਲਰਦੀ ਨਹੀਂ, ਵਧੀਆ ਸਾਫ਼ ਬੱਲੀ, ਸਿੱਧੀ ਬੱਲੀ ਆਉਂਦੀ ਹੈ। ਤੀਸਰੀ ਗੱਲ, ਉਹਦੇ ਵਿੱਚ ਜਿੰਕ ਤੱਤ ਵੀ ਮਿਲਾ ਸਕਦੇ ਹੋ। ਜਿੰਕ ਤੱਤ ਆਪਾਂ ਕਾਹਦੇ ਲਈ ਮਿਲਾਉਂਦੇ ਹਾਂ? ਜਿੰਕ ਤੱਤ ਕਣਕ ਦੀ ਫਸਲ ਦੇ ਵਿੱਚ ਆਪਾਂ ਕਣਕ ਦੇ ਦਾਣਿਆਂ ਦੇ ਵਿੱਚ ਜਿੰਕ ਦੀ ਪਿਓਰਟੀ ਨੂੰ ਪੂਰਾ ਕਰਨ ਦੇ ਲਈ ਬਣਾਉਂਦੇ ਹਾਂ, ਕਿਉਂਕਿ ਆਪਾਂ ਨੇ ਵੀ ਕਣਕ ਖਾਣੀ ਹੁੰਦੀ ਅਤੇ ਆਪਣੇ ਮਾਲ ਪਸ਼ੂ ਦੇ ਲਈ ਵੀ ਕਣਕ ਜ਼ਰੂਰਤ ਹੁੰਦੀ ਹੈ। ਉਹਦੇ ਵਿੱਚ ਜਿੰਕ ਤੱਤ ਦੀ ਪਿਓਰਟੀ ਹੋਣੀ ਬੜੀ ਜ਼ਰੂਰੀ ਹੈ। ਜਿੰਕ ਦੀ ਸਪਰੇਅ ਜਿਹੜੀ ਮਰਜ਼ੀ ਸਟੇਜ 'ਤੇ ਤੁਸੀਂ ਕਰੋ, ਤੁਹਾਨੂੰ ਉਹਦਾ ਫਾਇਦਾ ਹੋਣਾ ਹੀ ਹੋਣਾ। ਤੀਸਰੀ ਗੱਲ ਆਉਂਦੀ ਹੈ fungiside ਦੀ। ਤਾਂ ਕਿਹੜੇ ਕਿਹੜੇ fungiside ਕਰੀਏ? Fungiside ਤੁਸੀਂ ਕਰਨਾ ਕਸਟੋਡੀਆ ਕਰ ਸਕਦੇ ਹੋ, ਜਿਹਦੇ ਵਿੱਚ ਅਯੋਸੀ ਦੇ ਟੈਬੂ ਹੁੰਦੇ ਹੈ, ਕੱਲੀ ਟੈਬੂ ਵੀ ਕਰ ਸਕਦੇ ਹੋ, ਪ੍ਰੋਪੀਕੋਨਾਜ਼ੋਲ ਵੀ ਕਰ ਸਕਦੇ ਹੋ, ਜਿਹਨੂੰ ਟਿਲਟ ਕਹਿੰਦੇ ਆ, ਜਾਂ ਐਮਿਸਟਾਰ ਟੌਪ ਵਾਲਾ ਟੈਕਨੀਕਲ ਵੀ ਜਿਹੜਾ ਤੁਸੀਂ ਕਰ ਸਕਦੇ ਹੋ। ਜਿਵੇਂ ਕਸਟੋਡੀਆ 4 ਕਿੱਲਿਆਂ 'ਤੇ ਲੀਟਰ ਪਾ ਸਕਦੇ ਹੋ, ਐਮਿਸਟਾਰ ਟੌਪ ਵਾਲਾ 5 ਕਿੱਲਿਆਂ 'ਤੇ ਲੀਟਰ ਪਾ ਸਕਦੇ ਹੋ, ਟਿਲਟ ਵਾਲਾ ਤੁਸੀਂ 4 ਕਿੱਲਿਆਂ ਦੇ ਲੀਟਰ ਪਾ ਸਕਦੇ ਹੋ। ਅਤੇ ਇਸ ਤਰ੍ਹਾਂ ਹੀ ਟੈਬੂਕੋਨਾਜ਼ੋਲ ਵੀ ਪਾਈ ਏਕੜ ਦੀ ਪੈਂਦੀ ਹੈ। ਕਾਰਨ ਇਹਦਾ ਇਹ ਹੁੰਦਾ ਵੀ ਵਿੱਚ ਕਿਸਾਨ ਭਰਾ ਕਹਿੰਦੇ ਬਈ ਇਹ ਕੀ ਪੀਲੀ ਕੁੰਗੀ ਆਉਣ ਤੋਂ ਪਹਿਲਾਂ ਕਰਨਾ ਚਾਹੀਦਾ। ਜੇ ਤੁਹਾਡੇ ਜ਼ਮੀਨ ਦੇ ਵਿੱਚ ਮਾੜੀ ਮੋਟੀ ਸ਼ਿਕਾਇਤ ਪੀਲੀ ਕੁੰਗੀ ਦੀ ਤੁਹਾਨੂੰ ਹੁੰਦੀ ਹੈ, ਫਰਵਰੀ ਮਹੀਨੇ ਆਪਾਂ ਨੂੰ ਦਿਖਦੀ ਹੈ ਜ਼ਿਆਦਾ, ਕਿ ਹੁਣ ਜਿਵੇਂ ਕੋਰੇ ਦੀ ਮਾਰ ਕਰਕੇ ਵੀ ਜਦੋਂ ਗਰਮੀ, ਕੋਰੇ ਤੋਂ ਬਾਅਦ ਜਦੋਂ ਗਰਮੀ ਪੈਣੀ ਹੈ, ਮਾੜੀ ਮੋਟੀ ਮੌਸਮ ਚੇਂਜ ਹੋਣਾ, ਉਦੋਂ ਵੀ ਤੁਹਾਨੂੰ ਇਹ ਦਿਖੂਗੀ। ਜੇ ਤੁਹਾਡੇ ਇਸ ਤਰ੍ਹਾਂ ਸ਼ਿਕਾਇਤ ਆਉਂਦੀ ਹੈ ਤਾਂ ਤੁਸੀਂ fungiside ਨੂੰ ਜ਼ਰੂਰ ਕਰੋ, ਕਿਉਂਕਿ ਇਹ ਨਹੀਂ ਹੈਗਾ ਵੀ ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਇਸ ਨੂੰ ਕਰਨਾ। ਪਰ ਜਿਹੜਾ ਤੁਸੀਂ ਪੋਟਾਸ਼ ਨੂੰ ਜ਼ਰੂਰ ਵਰਤੋ, 1345 ਵਰਤੋ, 05234 ਵਰਤੋ। ਤੁਸੀਂ 75 70 75 ਦਿਨ 'ਤੇ ਇੱਕ ਸਪਰੇਅ ਕਰੋ, ਦੂਸਰੀ ਸਪਰੇਅ 90 95 100 ਦਿਨ 'ਤੇ ਕਰੋ। ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ।